ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਅੱਜ ਉੜਮੁੜ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਨੇ ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨਾਂ ਲਈ ਜਾਣ ਵਾਲੀ ਬੱਸ ਕੀਤੀ ਰਵਾਨਾ।
ਹੱਥ ਆ ਜਾ, ਪਿੱਛੇ ਲਿਆ, ਪਿੱਛੇ ਪਿੱਛੇ ਆ ਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਠਹਿਰ ਜਾ। ਲਓ
ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਬਹੁਤ ਹੀ ਵਧੀਆ ਉਪਰਾਲਾ। ਅਸੀਂ ਸਰਕਾਰ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਗਰੀਬਾਂ ਨੂੰ, ਜਿਹੜੇ ਗਰੀਬ ਆਦਮੀ ਜਿਹੜਾ ਸਥਾਨਾਂ ਤੇ ਕਿਰਾਇਆ ਖਰਚ ਕੇ ਨਹੀਂ ਜਾ ਸਕਦੇ ਸੀ, ਗਰੀਬ ਲੋਕਾਂ ਲਈ ਵੀ ਇਹ ਬਹੁਤ ਵ- ਵਧੀਆ ਉਪਰਾਲਾ ਹੈ। ਤੇ ਅਸੀਂ ਮਾਨ ਸਰਕਾਰ ਦਾ, ਖਾਸ ਤੌਰ ਤੇ ਟਾਂਡੇ ਹਲਕੇ ਦੇ ਵਿਧਾਇਕ ਸਰਦਾਰ ਜਗਜੀਤ ਸਿੰਘ ਰਾਜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਅੱਜ ਤੀਰਥ ਯਾਤਰਾ ਕਰਨ ਦਾ ਮੌਕਾ ਦਿੱਤਾ। ਧੰਨਵਾਦ।
ਦੱਸੋ, ਅੱਜ ਜਿਹੜੀ ਤੀਰਥ ਯਾਤਰਾ ਤੇ ਭੇਜ ਰਹੇ ਹੋ, ਕਿੱਥੇ ਕਿੱਥੇ ਜਾ ਰਹੇ ਹੋ?
ਅੱਜ ਪਹਿਲਾਂ ਤਾਂ ਮੈਂ ਆਪਣੇ ਹਲਕੇ ਵੱਲੋਂ, ਲੋਕਾਂ ਵੱਲੋਂ ਮਾਨ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸੋਚ ਸਦਕਾ ਅੱਜ ਤੀਰਥ ਯਾਤਰਾ ਤੇ ਲੋਕ ਜਾ ਰਹੇ, ਕਿਉਂਕਿ ਇਹ ਜਿਹੜਾ ਮਹੀਨਾ ਆ, ਇਹ ਉੱਦਾਂ ਵੀ ਇਤਿਹਾਸ ਦਾ ਮਹੱਤਵਪੂਰਨ ਜਿਹੜਾ ਮਹੀਨਾ ਆ। ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦੀਆਂ ਕੁਰਬਾਨੀਆਂ ਇਸ ਮਹੀਨੇ ਦੇ ਵਿੱਚ। ਤਾਂ ਅੱਜ ਹਰਿਮੰਦਰ ਸਾਹਿਬ, ਦੁਰਗਾ ਮੰਦਿਰ ਔਰ ਤੀਰਥ ਯਾਤਰਾ ਤੇ ਤਾਂ ਰਾਮ ਤੀਰਥ ਸਥਾਨ ਤੇ ਜਾਣਗੇ, ਕਿਉਂਕਿ ਲੋਕਾਂ ਦੀ ਜਿੱਥੇ ਦੀ ਸ਼ਰਧਾ ਆ, ਉਹਨੂੰ ਦੇਖਦੇ ਹੋਏ ਅਸੀਂ ਉੱਥੇ ਹੀ ਭੇਜ ਰਹੇ ਹਾਂ। ਤਾਂ ਲੋਕ ਖੁਸ਼ ਆ, ਵਧੀਆ ਆ, ਵਧੀਆ ਉਪਰਾਲਾ, ਕਿਉਂਕਿ ਹਰੇਕ ਦੀ ਪਹੁੰਚ ਨਹੀਂ ਹੁੰਦੀ, ਕਿਸੇ ਦੇ ਕਈ ਕਾਰਨ ਹੁੰਦੇ ਆ। ਤਾਂ ਇਹਦੇ ਵਿੱਚ ਬਕਾਇਦਾ ਹਰੇਕ ਦਵਾਈ ਦਾ ਇੰਤਜ਼ਾਮ ਆ, ਗੱਦੀਆਂ ਵਗੈਰਾ, ਨਿਆਣੇ, ਛੋਟੇ ਨਿਆਣੇ ਵੀ ਆ ਨਾਲ, ਉਹਨਾਂ ਨੂੰ ਦੇ ਦਿਓ, ਕੰਬਲ ਵੀ ਆ ਨਾਲ ਦਿੱਤੇ ਗਏ ਔਰ ਬਹੁਤ ਵਧੀਆ।